ਸ੍ਰੀ ਗੁਰੂ ਅੰਗਦ ਦੇਵ ਜੀ ਦਾ ਆਰੰਭਿਕ ਜੀਵਨ ਭਾਈ ਲੈਣਾ ਜੀ ਜੋ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਸਿੱਕਾ ਦੇ ਦੂਜੇ ਗੁਰੂ ਦਾ ਜਨਮ ਮਾਤੇ ਦੀ ਸਰਾ ਤੇ ਤੀਲ ਮੁਕਤਸਰ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੋਇਆ ਜਨਮ ਤਿਥੀ ਬਾਰੇ ਇਤਿਹਾਸਕਾਰ ਵਿੱਚ ਕਾਫੀ મત ਭੇਦ ਹਨ ਗੁਰਦੁਆਰਿਆਂ ਵਿੱਚ ਆਪ ਜੀ ਦਾ ਜਨਮ ਵਿਸਾਖ ਸੁਦੀ ਇੱਕ ਨੂੰ ਮਨਾਇਆ ਜਾਂਦਾ ਹੈ ਪਰ ਨਵੀਨ ਕੋਹ ਜਨੂਸਾਰ ਆਪ ਜੀ ਦੀ ਜਨਮ ਤਿਥੀ ਵਿਸਾਖ ਵਦੀ ਇੱਕ ਸੰਮਤ 1561 ਬਿਕਰਮੀ ਜਾਂ 31 ਮਾਰਚ 1504 ਮੰਨਿਆ ਗਿਆ ਹੈ ਭਾਈ ਲੈਨਾ ਜੀ ਦੇ ਪਿਤਾ ਦਾ ਨਾਮ ਬਾਬਾ ਫੀਰੂ ਮਾਲ ਅਤੇ ਮਾਤਾ ਦਾ ਨਾਮ ਦਇਆ ਸੀ ਬਾਬਾ ਫੀਰੂ ਮਾਲ ਇੱਕ ਪੜ੍ਹੇ ਲਿਖੇ ਵਿਅਕਤੀ ਸਨ ਉਹ ਮੁਸਲਮਾਨ ਹੁਕਮਰਾਨ ਕੋਲ Munshi ਦਾ ਕੰਮ ਕਰਦੇ ਸਨ ਉਹ ਗਰੀਬਾਂ ਦੀ ਹਰ ਵੇਲੇ ਮਦਦ ਕਰਦੇ ਸਨ ਅੱਛੇ ਵਿਵਹਾਰ ਕਰਕੇ ਉਹ ਆਪਣੇ ਇਲਾਕੇ ਵਿੱਚ ਪ੍ਰਸਿੱਧ ਸਨ ਲੋਕ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਸਨ ਬਾਬਾ ਫੀਰੂ ਮਾਲਿਕ ਧਾਰਮਿਕ ਵਿਚਾਰਾ ਵਾਲੇ ਵਿਅਕਤੀ ਸਨ ਆਪ ਦੇਵੀ ਦੁਰਗਾ ਦੇ ਭਗਤ ਸਨ ਉਹਨਾਂ ਦੇ ਘਰ ਵਿੱਚ ਦੇਵੀ ਦੁਰਗਾ ਦਾ ਇੱਕ ਅਲੱਗ ਕਮਰਾ ਬਣਿਆ ਹੋਇਆ ਸੀ ਜਿੱਥੇ ਉਹ ਦੇਵੀ ਦੁਰਗਾ ਦੇ ਗੁਣ ਗਾਉਂਦੇ ਸਨ ਪਿੰਡ ਦੇ ਲੋਕ ਪਾਈ ਲੈਣਾ ਜਿਹਦੇ ਜਨਮ ਤੋਂ ਬਹੁਤ ਖੁਸ਼ ਹੋਏ ਸਾਰੇ ਇਕੱਠੇ ਹੋ ਕੇ ਬਾਬਾ ਫੀਰੂ ਮਾਲ ਦੇ ਘਰ ਉਹਨਾਂ ਦੇ ਬੱਚੇ ਨੂੰ ਵਧਾਈ ਦੇਣ ਗਏ ਉੱਥੇ ਸਭ ਨੇ ਮਿਲ ਕੇ ਦੇਵੀ ਦੁਰਗਾ ਦਾ ਗੁਣगान ਗਾਇਆ ਅਤੇ ਦੇਵੀ ਦੁਰਗਾ ਦਾ ਸ਼ੁਕਰੀਆ ਦਾ ਕੀਤਾ ਬਾਬਾ ਪਾਈ ਲੈਣਾ ਆਪਣੀ ਉਮਰ ਦੇ ਬਾਲਕਾ ਤੋਂ ਬਹੁਤ ਅਲੱਗ ਸਨ ਬਾਬਾ ਫੀਰੂ ਮਾਲ ਨੇ ਪਾਈ ਲੈਣਾ ਨੂੰ ਅੱਛਾ ਪੜਾਇਆ ਲਿਖਾਇਆ ਸੀ ਪਾਈ ਲੈਣਾ ਨੂੰ ਹਿਸਾਬ ਕਿਤਾਬ ਪਰਸ਼ਨ ਸੰਸਕ੍ਰਿਤ ਭਾਸ਼ਾ ਦਾ ਵੀ ਗਿਆਨ ਸੀ ਬੀਬੀ ਸਬਰਾਈ ਬਾਬਾ ਫੀਰੂ ਮਾਲ ਜੀ ਦੀ ਭੈਣ ਸੀ ਜੋ ਤਰਨ ਤਰਨ ਲਾਗੇ ਖਡੂਰ ਸਾਹਿਬ ਵਿਖੇ ਵਿਆਹੀ ਹੋਈ ਸੀ ਖਡੂਰ ਸਾਹਿਬ ਦੇ ਨੇੜੇ ਇੱਕ ਪਿੰਡ ਸੰਗਰ ਦਾ ਨਾਂ ਦਾ ਸੀ ਬੀਬੀ ਸਬਰਾਈ ਨੇ ਪਾਈ ਲੈਣਾ ਜਿਹਦਾ ਰਿਸ਼ਤਾ ਪਿੰਡ ਸੰਗਰ ਦੇ ਸ਼੍ਰੀ ਦੇਵੀ ਚੰਦ ਦੀ ਸੁਪਤਰੀ ਕੀਵੀ ਨਾਲ ਕਰਵਾ ਦਿੱਤਾ ਕੁਝ ਸਮਾਂ ਬਾਅਦ ਬਾਬਾ ਫੀਰੂਮਾਲ ਤੇ ਮੁਸਲਿਮ ਹ ਮੁਕਮਰਾਨ ਦੇ ਵਿੱਚ ਦਾ ਰਿਸ਼ਤਾ ਵਿਗੜਨ ਲੱਗਿਆ ਤਾਂ ਬਾਬਾ ਫੀਰੂਮਾਲ ਸੰਗਰ ਪਿੰਡ ਜਾ ਕੇ ਵਸ ਗਏ ਘਰ ਦਾ ਧਾਰਮਿਕ ਵਾਤਾਵਰਣ ਦਾ ਪਾਈ ਲੈਣਾ ਜੀ ਉੱਪਰ ਬਹੁਤ ਪ੍ਰਭਾਵ ਹੋਇਆ ਉਹ ਵੀ ਛੋਟੀ ਉਮਰ ਤੋਂ ਹੀ ਧਰਮ ਪਾਵਾਲੇ ਅਤੇ ਦੇਵੀ ਦੇ ਉਪਾਸਕ ਬਣ ਗਏ ਵਿਆਤੂ ਉਪਰੰਤ ਪਾਈ ਲੈਣਾ ਜੀ ਦੇ ਘਰ ਚਾਰ ਸੰਤਾਨਾਂ ਹੋਈਆਂ ਦੋ ਪੁੱਤਰ ਦਾਸੂ ਜੀ ਅਤੇ ਦਾਤੂ ਜੀ ਅਤੇ ਦੋ ਪੁੱਤਰੀਆਂ ਬੀਬੀ ਅਮਰੋ ਅਤੇ ਬੀਬੀ ਅਨੋਕੀ ਬਾਬਾ ਫੀਰੂਮਲ ਜੀ ਦੇਵੀ ਭਗਤਾਂ ਦੇ ਮੁਖੀ ਸਨ ਉਹ ਹਰ ਸਾਲ ਭਗਤਾਂ ਦਾ ਜੱਥਾ ਲੈ ਕੇ ਦੇਵੀ ਦੇ ਦਰਸ਼ਨ ਲਈ ਜਵਾਲਾਮੁਖੀ ਜਾਣ ਲੱਗੇ ਕਈ ਵਾਰ ਪਾਈ ਲੈਣਾ ਜੀ ਵੀ ਉਹਨਾਂ ਨਾਲ ਜਾਂਦੇ ਸਨ ਪਾਈ ਲੈਣਾ ਜੀ ਦੇ ਪਿਤਾ ਦਾਹ ਦੇ ਹਾਨ ਤੋਂ ਬਾਅਦ ਉਹ ਸਾਰੇ ਜੱਥੇ ਨੂੰ ਨਾਂ ਲੈ ਕੇ ਜਵਾਲਾਮੁਖੀ ਦੇ ਮੰਦਰ ਜਾਂਦੇ ਸਨ ਲੇਕਿਨ ਮੰਦਰ ਦੇ ਦਰਸ਼ਨ ਦੇ ਬਾਵਜੂਦ ਵੀ ਉਹਨਾਂ ਦੇ ਮਨ ਨੂੰ ਚੈਨ ਨਹੀਂ ਸੀ ਮਿਲਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ